ਆਹ ਦੇਖ ਲੋ ਚੰਗੇ ਘਰਾਂ ਦੇ ਪੁੱਤ ਚੋਰ ਬਣ ਗਏ ਇੱਕ ਚੋਰ ਦਾ ਪਿਓ ਥਾਣੇਦਾਰ ਹੈ ਤੇ ਦੂਜੇ ਦਾ ਸਰਕਾਰੀ ਅਧਿਆਪਕ ਇਹਨਾਂ ਦੋਵਾਂ ਚੋਰਾਂ ਨੇ ਮਿਲ ਕੇ ਰਿਟਾਇਰ ਫੌਜੀ ਦੇ ਸ਼ੋਰੂਮ ਦੀ ਕੰਦ ਪਾੜ ਕੇ ਲੱਖਾਂ ਦਾ ਸਮਾਨ ਚੋਰੀ ਕਰ ਲਿਆ ਮਾਮਲਾ ਬਟਾਲਾ ਦੇ ਹਾਚੋਵਾਲ ਦੇ ਕਸਬੇ ਦਾ ਹੈ ਜਿੱਥੇ ਇੱਕ ਥਾਣੇਦਾਰ ਤੇ ਇੱਕ ਸਰਕਾਰੀ ਅਧਿਆਪਕ ਦੇ ਚੋਰ ਪੁੱਤਰਾਂ ਦੀ ਜੋੜੀ ਨੇ ਰਿਟਾਇਰ ਫੌਜੀ ਅਮਰੀਕ ਸਿੰਘ ਦੇ ਕੱਪੜੇ ਤੇ ਮੁੰਿਆਰੀ ਦੇ ਸ਼ੋਰੂਮ ਦੀ ਕੰਦ ਪਾੜ ਕੇ ਲੱਖਾਂ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ ਉੱਥੇ ਇਹ ਘਟਨਾ ਸ਼ੋਰੂਮੰਦਰ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ ਪੀੜਿਤ ਫੌਜੀ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕੀਤੀ ਗਈ ਹੈ ਪਰ ਪੁਲਿਸ ਨੇ ਕੇਸ ਤਾਂ ਦਰਜ ਕਰ ਲਿਆ ਪਰ ਹਜੇ ਇਸ ਚੋਰ ਜੋੜੀ ਨੂੰ ਕਾਬੂ ਨਹੀਂ ਕਰ ਸਕੀ 2 ਸਾਲ ਤੋਂ ਮੈਂ ਕੱਪੜੇ ਦਾ ਦੁਕਾਨ ਚਲਾ ਰਿਹਾ ਤੇ ਮੇਰੀ ਦੁਕਾਨ ਤੇ ਨੂੰ ਰਾਤ ਨੂੰ ਚੋਰਾਂ ਵੱਲੋਂ ਕੰਦ ਪਾੜ ਕੇ ਚੋਰੀ ਕੀਤੀ ਗਈ ਆ ਤੇ ਮੇਰਾ ਕਾਫੀ ਨੁਕਸਾਨ ਕਰ ਗਿਆ ਆ ਮੈਂ ਚਾਹੁੰਦਾ ਕਿ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਆ ਚੋਰੀ ਜਿਹੜੀ ਆ ਇੱਕ ਥਾਣੇਦਾਰ ਦਾ ਮੁੰਡਾ ਇੱਕ ਸਰਕਾਰੀ ਮਾਸਟਰ ਦਾ ਮੁੰਡਾ ਦੋਵੇਂ ਚੰਗੇ ਘਰਾਂ ਦੇ ਮੁੰਡੇ ਉੱਤੇ ਤੱਕ ਪਹੁੰਚ ਇਹਨਾਂ ਦੀ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਮੈਂ ਚਾਹੁੰਦਾ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਹਰਾਸਤ ਵਿੱਚ ਲਿਆ ਜਾਵੇ ਮੇਰਾ ਸਮਾਨ ਬਰਾਮਦ ਕੀਤਾ ਜਾਵੇ ਮੈਂ ਇਹੋ ਅਪੀਲ ਕਰਦਾ ਹਾਂ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੇਰਾ ਸਮਾਨ ਤਕਰੀਬਨ 5 ਲੱਖ 40 ਹਜ਼ਾਰ ਦਾ ਸਮਾਨ ਸੀ ਜਿਹਦੇ ਵਿੱਚ ਹਨ ਸਟਿਚ ਸੂਟ ਸੀ ਪੈਕ ਸਮਾਨ ਸੀਗਾ ਜੋ ਨਵਾਂ ਸਮਾਨ ਆਇਆ ਮਨੀਆਰੀ ਦਾ ਸਮਾਨ ਪੈਂਟ ਕੋਟ ਉਹ ਡੇਢ ਘੰਟਾ ਚੋਰੀ ਕਰਦੇ ਰਿਹਾ 11:45 ਤੋਂ ਅੰਦਰ ਵੜ ਗਏ ਆ ਤੇ 12:31 ਤੱਕ ਨੇ ਡਰ ਹੋ ਕੇ ਬੇਖੌਫ ਹੋ ਕੇ ਉਹਨਾਂ ਨੇ ਚੋਰੀ ਕੀਤੀ ਆ ਕਿ ਸਾਨੂੰ ਹਰ ਵਾਰੀ ਸੜਾ ਲੈਂਦੇ ਆ ਸਾਡੇ ਮਗਰ ਪਹੁੰਚ ਹੈਗੀ ਆ ਐਨਾ ਕੋ ਸਾਨੂੰ ਖਤਰਾ ਵੀ ਆ ਕੀ ਆ ਦੁਬਾਰਾ ਸਾਡੀ ਚੋਰੀ ਕਰਨਾ ਸਾਨੂੰ ਸੱਟ ਪੇਟਣਾ ਲਾਉਣ ਅਸੀਂ ਗਰੀਬ ਬੰਦੇ ਫੌਜ ਦੀ ਨੌਕਰੀ ਕਰਕੇ ਆਇਆ ਵਾ ਆਪਣਾ ਟਾਈਮ ਪਾਸ ਕਰਨ ਡਿਆ ਸੀ ਤੇ ਇਹਨਾਂ ਕੋਲ ਬਹੁਤ ਜ਼ਿਆਦਾ ਖਤਰਾ ਵੀ ਆ ਮੈਨੂੰ ਹਾਂਜੀ ਮੇਰਾ ਬੇਟਾ ਮਰੀਕ ਸਿੰਘ ਫੋਰਚਨ ਟਾਇਰ ਹੋ ਗਏ ਉਹਨੇ ਦੁਕਾਨ ਖੋਲੀ ਆ ਕੱਪੜੇ ਦੀ ਤੇ ਕੱਪੜੇ ਦੁਕਾਨ ਉਹ ਇਹ ਕਰੀ ਖੋਲੀ ਆ ਵੀ ਮਾੜਾ ਮੋਟਾ ਪਰਿਵਾਰ ਦੇ ਲੱਗਣੇ ਸ਼ੌਕਾ ਗਜਾਰਾ ਚੱਲ ਚੱਲੇ ਚੱਲ ਜਾਵੇ ਇਹਨਾਂ ਆਣ ਕੇ ਚੋਰਾ ਨੇ ਸਾਡੀ ਦੁਕਾਨ ਬੰਦ ਕਰਾਉਣ ਵਾਸਤੇ ਇਹਨਾਂ ਨੇ ਜੋ ਚੋਰੀ ਕੀਤੀ ਆ ਕਪੜਾ ਬਹੁਤ ਨੁਕਸਾਨ ਹੋਇਆ ਕਪੜਾ ਘੱਟ ਕੇ ਲੈ ਗਏ ਆ ਪੋਰ ਸਾਮਾਨ ਜੋ ਕੋਟ ਕਾਰਡ ਜੋ ਵੀ ਹੈਗੇ ਚੀਜ਼ਾਂ ਬੜੀਆਂ ਚੁੱਕ ਕੇ ਲੈ ਗਏ ਆ ਆ ਮਾ ਮਾ ਜਿਹਨੂੰ ਇਦਾਂ ਹਾਲਾਤ ਬਣ ਜਾਂਦੇ ਮੰਨਉ ਜਿਹੜਾ ਕਿ ਨੇ ਮੰਨ ਨਹੀਂ ਕੋਈ ਖਰਾਬ ਹੁੰਦਾ ਇਹ ਕੰਮ ਕਰਨਾ ਦੇ ਹੁ ਘਰ ਬੈਠੇ ਰਹਿੰਦੇ ਉਹ ਚੰਗਾ ਹੈ ਹਾਂਜੀ ਮੈਂ ਤਾਂ ਦੀ ਕਮਾਈ ਜਿਹੜੀ ਕਿ ਨਹੀਂ ਚੋਰੀ ਹੋ ਗਈ ਆ ਤੇ ਜਿਹੜੇ ਚੋਰ ਆ ਇੱਕ ਥਾਣੇਦਾਰ ਦਾ ਮੁੰਡਾ ਇੱਕ ਮਾਸਟਰ ਦਾ ਮੁੰਡਾ ਤੇ ਉਹਨਾਂ ਨੇ ਚੋਰੀ ਕੀਤੀ ਉਹਨਾਂ ਦੀ ਪਹੁੰਚ ਉੱਤੇ ਤੱਕ ਆ ਬਾਕੀ ਸ਼ਾਂਤੋਣਾ ਕੋ ਖਤਰਾ ਮੁਰਕੇ ਅਗੋਂ ਪਿਛੋਂ ਛੱਟ ਪੇੜ ਨਾਲ ਆ ਜਾਣਾ ਤੇ ਬੋਲ ਨਾਲ ਨੁਕਸਾਨ ਕਰ ਜਾਣਾ ਐ ਪੁਲਿਸ ਨੂੰ ਸ਼ਿਕਾਇਤ ਰਖਾਈ ਆ ਤੇ ਪੁਲਿਸ ਕਹਿੰਦੇ ਵੇਹ ਜਾਣੇ ਬੰਦੇ ਫੜਨ ਜਾਣੇ ਐਫ ਆਈ ਆਰ ਦਰਜ ਕੀਤੀ ਇਹਨਾਂ ਨੇ ਕਹਿੰਦੇ ਮੈਂ ਹੁਣ ਵੀ ਗਏ ਆ ਸ਼ਾਮਾਂ ਨੂੰ ਗੇੜਾ ਮਾਰਿਆ ਅਗਰਵੇਦਨ ਵੀ ਮਾਰਿਆ ਰੋਜ਼ ਇੱਕ ਦੋ ਵਾਰ ਹੀ ਜਾਂਦੇ ਆ ਬੰਦੇ ਪੇਛੇ ਨਹੀਂ ਹੁੰਦੇ ਨਹੀਂ ਸ਼ਾਨੂੰ ਨਹੀਂ ਯਕੀਨ ਨਹੀਂ ਹੈਗਾ ਨਾਲ ਵੀ ਫੜ ਜਾਣਗੇ ਕੀ ਕੀ ਕਰਨਗੇ ਸ਼ਾਨੂੰ ਯਕੀਨ ਕਹਿੰਦੇ ਆ ਵੀ ਤੂੰ ਯਕੀਨਵਾ ਕਰੋ ਐ ਬੰਦੇ ਫੜ ਕੇ ਛੱਡਣੇ ਆ ਪਰ ਸਾਨੂੰ ਨਿੰਜਕੀਨ ਆਉਂਦਾ ਵੀ ਬੰਦੇ ਫੜ ਲੈਣਗੇ ਕਿ ਕੀ ਕੀ ਗੱਲਾਂ ਬੰਦੇ ਬਾਰੋ-ਬਾਰ ਇਦਾਂ ਜਮਾਨਤ ਕਰਾ ਲੈਣਗੇ ਸ਼ਾਂਤ ਕੋਈ ਮਸਹਲਾ ਨਹੀਂ ਜਾਉਦਾ ਇਸ ਦੇ ਸਬੰਧ ਚ ਚੇ ਮਰੀਕ ਸਿੰਘ ਸਾਨੂੰ ਸੁਲੱਖਣ ਸਿੰਘ ਦੇ ਬਿਆਨ ਤੇ ਐਫਆਰ ਰਜਿਸਟਰ ਕੀਤੀ ਆ ਮਕਦਮਾ ਨੰਬਰ 13 ਜੁਰਮ 457 380 ਆਈਪੀਸੀ ਬਾਈ ਨੇ ਮੈਂ ਐਫਆਰ ਲੋਸ਼ੀਆਂ ਦੇ ਖਿਲਾਫ ਉਹ ਆਦੀ ਦੋਸ਼ੀ ਨੇ ਮਤਲਬ ਚੋਰੀਆਂ ਕਰਦੇ ਨੇ ਘਰਾਂ ਤੋਂ ਫਰਾਤ ਨੇ ਇਸ ਟਾਈਮ ਰੋਜ਼ ਰੇਡ ਕਰਦੇ ਹੁਣ ਵੀ ਇਹ ਕਰਕੇ ਆਏ ਆ ਜਲਦੀ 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 ਇਹਨਾਂ ਨੂੰ ਫੜ ਕੇ ਕੋਰਜੂ ਪੇਸ਼ ਕਰਾਂਗੇ ਬਰਾਮਦੀ ਕਰਾਂਗੇ ਇਹਨਾਂ ਦਾ ਸਾਨੂੰ ਪਤਾ ਚੱਲਿਆ ਕਿ ਇੱਕ ਇਹਦੇ ਉਜਥਾਣੇਦਾਰ ਦਾ ਬੇਟਾ ਵਾ ਤੇ ਇੱਕ ਅਧਿਆਪਕ ਦਾ ਬੇਟਾ ਹੋ ਸਕਦਾ ਜੀ ਪਰ ਆਪਾਂ ਫੜਕੇ ਪਏ ਫਿਰ ਪੇਸ਼ ਕਰਾਂਗੇ ਪਤਾ ਲੱਗੇ ਕਿ ਕਿੱਥੇ ਨੂੰ ਵਰਤ ਜੀ ਤੇ ਹੁਣ